ਚਾਰ ਡੰਗ ਭਲਾ ਚੋ ਕੇ ਲੈ ਜੇ, ਤਸੱਲੀ ਆ ਜਮਾ 11 ਕਿਲੋ ਦੀ।
ਚਾਹੇ ਬੰਦਾ ਜਹਾਜ਼ ਤੇ ਆਏ ਤਾਂ ਵੀ ਕਿਰਾਇਆ ਦੇ ਕੇ ਤੋਰਾਂਗੇ ਜੀ ਮੁੜ ਕੇ।
ਠੀਕ ਆ, ਠੀਕ ਆ। ਲੈ ਵੀ ਵੱਡੀ ਗੱਲ ਆ, ਬਾਈ ਕਹਿੰਦਾ ਭਲਾ ਜਹਾਜ਼ ਤੇ ਆਏ, ਕਹਿੰਦਾ ਜੇ ਨਾ 11 ਕਿਲੋ ਦੁੱਧ ਹੋਇਆ, ਕਹਿੰਦਾ ਆਪਾਂ ਕਿਰਾਇਆ ਦੇ ਕੇ ਮੋੜਾਂਗੇ। ਤੇ ਬਾਕੀ ਬਾਈ ਅੱਜ ਦੀ ਵੀਡੀਓ ਆਪਾਂ ਮਾਨਸਾ ਪਸ਼ੂ ਮੰਡੀ ਕਵਰ ਕਰਨ ਪਹੁੰਚਾਂਗੇ, ਜਿਹੜੀ ਤੁਹਾਨੂੰ ਪਤਾ ਵੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਹਨਾ। ਅੱਜ ਮੰਡੀ ਪੰਜਾਬ ਬੰਦ ਹੋਣ ਦਾ ਕਰਕੇ ਜਿਹੜੀ ਘੱਟ ਭਰੀ ਹੈਗੀ, ਤਾਂ ਕਰਕੇ ਜਿਹੜੇ ਪਸ਼ੂਆਂ ਦੀ ਡਿਟੇਲ ਆਪਾਂ ਲੈਤੀ ਹੈ ਨਾ। ਪਸ਼ੂ ਤਾਂ ਬਹੁਤ ਦਿਖਾਇਆ, 11 ਕੁ ਮਿੰਟਾਂ ਦੀ ਵੀਡੀਓ ਆ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਤਰ੍ਹਾਂ ਦਾ ਪਸ਼ੂ ਪਸੰਦ ਆਉਂਦਾ ਤੁਹਾਨੂੰ ਤਾਂ ਤੁਸੀਂ ਬਾਈਆਂ ਨਾਲ ਕਨੈਕਟ ਕਰਕੇ ਜਿਹੜਾ ਘਰੇ ਜਾ ਕੇ ਤਸੱਲੀ ਕਰਕੇ ਜਿਹੜਾ ਪਸ਼ੂ ਖਰੀਦ ਸਕਦੇ ਹੋ। ਆਜੋ ਫਿਰ ਵੀਡੀਓ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਜੇ ਕਿਸੇ ਭਰਾ ਨੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਆਗੇ ਜਾਂ ਅੱਗੇ ਵੀ ਆਪਣੀਆਂ ਵੀਡੀਓ ਦੇਖਦਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਤਾਂ ਯਾਰ ਤੁਸੀਂ ਸਪੋਰਟ ਜ਼ਰੂਰ ਕਰਿਆ ਕਰੋ। ਤੁਹਾਨੂੰ ਆਪਾਂ ਮੰਡੀ ਤੇ ਹਨਾ ਪਸ਼ੂ ਦਿਖਾਉਣੇ ਆ ਕੇ, ਤਾਂ ਥੱਲੇ ਲਾਲ ਜਿਹਾ ਬਟਨ ਸ਼ੋਅ ਹੁੰਦਾ ਹੋਊਗਾ ਵੀਡੀਓ ਦੇ ਥੱਲੇ ਪਾਸੇ ਹਨਾ, ਉਹਤੇ ਤੁਸੀਂ ਕਲਿੱਕ ਕਰਨਾ। ਕੋਈ ਖਰਚ ਨਹੀਂ, ਜਮਾ ਫ੍ਰੀ ਆ ਬਿਲਕੁਲ, ਬਸ ਤੁਸੀਂ ਕਲਿੱਕ ਹੀ ਕਰਨਾ ਇੱਕ ਤਰ੍ਹਾਂ ਦਾ ਹਨਾ। ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਗੀ। ਉਹਦੇ ਨਾਲ ਐਂ ਹੁੰਦਾ ਵੀ ਸਾਡੇ ਚੈਨਲ ਨਾਲ ਤੁਸੀਂ ਜੁੜ ਜਾਂਦੇ ਹੋ ਜਿਹੜਾ ਪਰਮਾਨੈਂਟਲੀ ਹਨਾ। ਤਾਂ ਤੁਹਾਡੇ ਕੋਲੇ ਅਗਲੀਆਂ ਵੀਡੀਓ ਜਿਹੜੀਆਂ ਆਪਾਂ ਪਾਵਾਂਗੇ, ਜਾਂ ਜਿਵੇਂ ਚੜਕ ਮੇਲਾ ਲੱਗਣ ਜਾ ਰਿਹਾ ਹਨਾ, ਉਹ ਵੀ ਆਪਾਂ ਕਵਰ ਕਰਾਂਗੇ। ਤੇ ਜਿਵੇਂ ਮੌੜ ਪਸ਼ੂ ਮੰਡੀ ਆ, ਉਹ ਤੁਹਾਨੂੰ ਵੀਡੀਓ ਬਸ ਐਂ ਆ ਵੀ ਉਹਦਾ ਕਲਿੱਕ ਕਰਨਾ, ਤੁਹਾਡੇ ਕੋਲੇ ਵੀਡੀਓ ਆਉਣ ਲੱਗ ਜੂ। ਤੇ ਆਜੋ ਫਿਰ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ, ਬਾਹਲਾ ਸਮਾਂ ਨਹੀਂ ਲੈਂਦੇ। ਤੁਹਾਨੂੰ ਜਿਹੜੇ ਪਸ਼ੂ ਆ ਇੱਥੇ ਲੋਕਲ ਤੋਕੜ ਗੱਭਣ ਮੱਝਾਂ ਜਿਹੜੀਆਂ ਵੀਡੀਓ ਦੇ ਵਿੱਚ ਦਿਖਾਈਆਂ ਹੋਈਆਂ, ਉਹ ਤੋਰ ਕੇ ਦਿਖਾਉਣੇ ਆ। ਤੇ ਨੰਬਰ ਲੈ ਕੇ ਦਿੱਤੇ ਹੋਇਆ ਬਾਈਆਂ ਦੇ, ਉਹ ਨੰਬਰਾਂ 'ਤੇ ਤੁਸੀਂ ਸੰਪਰਕ ਕਿਹੜਾ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਸੀਂ ਘਰੋਂ ਆਪਣੇ ਪਸ਼ੂ ਦੀ ਵੀਡੀਓ ਬਣਾਉਣੀ ਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਿਹੜਾ ਕਰ ਸਕਦੇ ਹੋ। ਆਪਣਾ ਨੰਬਰ ਹੈਗਾ ਗਾ 90412 51561, ਇਹ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। ਜੇ ਤੁਸੀਂ ਘਰੋਂ ਆਪਣੇ ਵਪਾਰ ਦੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਜੋ ਫਿਰ ਤੁਹਾਡਾ ਬਾਹਲਾ ਸਮਾਂ ਲੈਂਦੇ, ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ। ਆਜੋ ਤੁਹਾਨੂੰ ਇੱਕ ਆਪਾਂ ਹੋਰ ਤੋਕੜ ਗੱਭਣ ਮੱਝ ਤੋਰ ਕੇ ਦਿਖਾਉਣੇ ਹੈਗੇ, ਤੁਰਦੇ ਨੂੰ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਨਾ। ਡਿਟੇਲ ਆਪਾਂ ਬਾਈ ਤੋਂ ਦਿੰਦੇ ਆ, ਨਾਲ ਆਹ ਕੱਟਾ ਮਗਰ ਦੇ ਸਕਦੇ ਹੋ ਤੁਸੀਂ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ ਤੇ ਦੋਨੇ ਡੰਗ ਮਿਲਦੇ ਜਾਂ ਇੱਕ ਡੰਗ, ਕਿੰਨੇ ਚਿਰ ਦੀ ਗੱਭਣਾ, ਸਾਰੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਤੇ ਆਪਾਂ ਬਾਈ ਨਾਲ ਕਰਦੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਬਾਈ ਸਤਿ ਸ਼੍ਰੀ ਅਕਾਲ। ਆਪਣਾ ਨਾਮ ਕਾਲਾ ਸਿੰਘ ਜੀ, ਪਿੰਡ ਮੂਸਾ ਜੀ।
ਕਾਲਾ ਸਿੰਘ। ਪਿੰਡ ਕਿਹੜਾ ਕਾਲੇ? ਮੂਸਾ, ਠੀਕ ਆ, ਸਿੱਧੂ ਮੂਸੇ ਵਾਲਾ।
ਹਾਂਜੀ।
ਤੇ ਬਾਈ ਕਿੰਨੇ ਸੂਏ ਸੂਈ ਹੋਈ ਆ ਮੱਝ ਇਹ?
ਇਹ ਦੂਜੇ ਬਾਈ।
ਦੂਜੇ ਸੂਏ, ਠੀਕ ਆ। ਤੇ ਬਾਈ ਗੱਭਣ ਦੱਸ ਦੇ ਕਿੰਨੇ ਚਿਰ ਦੀ ਆ?
ਗੱਭਣ ਬਾਈ 1.75 ਮਹੀਨਿਆਂ ਦੀ।
1.75 ਮਹੀਨਿਆਂ ਦੀ। ਚੈੱਕ ਪਾਸ ਹੁੰਦੀ ਹੈਗੀ?
ਹਾਂਜੀ ਹੁੰਦੀ ਹੈ।
ਠੀਕ ਆ। ਮਗਰ ਕੱਟਾ ਹੈਗਾ?
ਮਗਰ ਕੱਟਾ।
ਤੇ ਕਾਲੇ ਦੁੱਧ ਦੀ ਗੱਲ ਕਰੀਏ, ਦੁੱਧ?
ਦੁੱਧ 9 ਕਿਲੋ ਜੀ।
9 ਕਿਲੋ, ਦੋਨੇ ਡੰਗ ਮਿਲਦੀ ਆ ਕੱਟੇ ਤੇ?
ਹਾਂਜੀ, ਦੋਹੇ ਡੰਗ ਠੰਡੀ ਸੀ ਕੱਟੇ ਤੇ।
ਠੀਕ ਆ। ਤੇ ਜੇ ਰੇਟ ਦੀ ਗੱਲ ਕਰੀਏ ਆਪਾਂ?
ਰੇਟ 80,000 ਜੀ।
80,000 ਆ, ਠੀਕ ਆ। ਰੇਟ ਅੱਜ ਵੱਧ ਹਾਈ ਨਹੀਂ ਥੋੜੇ ਜਿਹੇ ਲੱਗਦੇ ਤੋਕੜ ਗੱਭਣਾਂ ਦੇ?
ਨਹੀਂ ਕੋਈ ਨਾ, ਮਾਨ ਤਾਨ ਕਰ ਦਾਂਗੇ ਜੀ ਮੌਕੇ ਤੇ।
ਮਾਨਤਾਨ ਹੋ ਜੂ, ਠੀਕ ਆ। ਵਿੱਚੋਂ ਲਾਈਵ ਬਾਈ ਕਹਿੰਦਾ ਮਾਨਤਾਨ ਹੋ ਜੂਗਾ। 9 ਕਿਲੋ ਬਾਈ ਦੁੱਧ ਕਹਿੰਦਾਗਾ। ਤੇ ਰੇਟ ਦੀ ਗੱਲ ਕਰੀਏ ਕਾਲੇ?
ਦੇ ਦਾਂਗੇ 75,000 ਦੀ, ਕਿੰਨੇ ਕੁ ਦੀ
ਠੀਕ ਆ, 75,000 ਦੀ ਹੋ ਜੂ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਮੌਕੇ ਤੇ ਮਾਨ ਤਾਨ ਕਰਾਂਗੇ।
ਠੀਕ ਆ। ਨੰਬਰ ਬੋਲ ਦੇ ਇੱਕ ਵਾਰੀ।
ਨੰਬਰ 95926 ਜੀ, 78215 ਜੀ।
95926 78215, ਠੀਕ ਆ, ਪਿੰਡ ਮੂਸਾ।
ਹਾਂਜੀ
ਤੇ ਥਣ ਹਵਾਨਾ ਦੋਸਤੋ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਹਨਾ, ਜਿਹੜਾ 9 ਕਿਲੋ ਬਾਈ ਦੁੱਧ ਕਹਿੰਦਾਗਾ, ਦੇ ਸਕਦੇ ਹੋ ਤੁਸੀਂ।
ਤੋਰ ਤੇ ਮੜੀ
ਤੋਰ ਦੇ ਹੋਰ ਦੋ ਇੱਕ ਵਾਰੀ, ਤੇ ਇੱਕ ਵਾਰੀ ਤੁਹਾਨੂੰ ਆਪਾਂ ਹੋਰ ਤੋਰ ਕੇ ਦਿਖਾ ਦਿੰਦੇ ਹਾਂ। 1.75 ਮਹੀਨੇ ਬਾਈ ਕਹਿੰਦਾ ਚੈੱਕ ਪਾਸ ਆ, ਗੱਭਣ ਆ ਗਈ।
ਚੋਣ ਲੱਗਿਆ ਗੂਠੇ ਵਰਗਾ।
ਤੇ ਚੋਣ ਚਾਣ ਬਾਈ ਕਹਿੰਦੇ ਪੂਰਾ ਵਧੀਆ ਲੱਗਿਆ ਗਾ, ਗੁੱਠੇ ਵਰਗੀ ਧਾਰ ਆਉਂਦੀ ਆ। ਬਾਕੀ ਜੇ ਕਿਸੇ ਭਰਾ ਨੇ ਲੈਣੀ ਹੋਈ ਬਾਈ ਨਾਲ ਨੰਬਰ ਸੰਪਰਕ ਕਰ ਸਕਦੇ ਹੋ। ਥਣ ਹਵਾਨਾ ਇਧਰੋਂ ਸਾਈਡ ਤੋਂ ਦੇ ਸਕਦੇ ਹੋ। ਥਣ ਹਵਾਨਾ ਬਹੁਤ ਸੋਹਣਾ ਲੱਗਾ, ਗੈਪ ਗੂਪ ਥਣਾਂ ਦਾ ਬਹੁਤ ਹੈਗਾ, ਥਣਾਂ 'ਚ ਦੇ ਸਕਦੇ ਤੁਸੀਂ। ਬੈਕ ਸਾਈਡ ਤੋਂ ਵੀ ਆਰਡਰ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ। ਬਾਕੀ ਚਾਹਵਾਨ ਵੀਰ ਜਿਹੜੇ ਸੰਪਰਕ ਕਰ ਸਕਦੇ ਹੈਗੇ। ਤੋਕੜ ਗੱਭਣ ਮੱਝ ਹੈਗੀ। ਤੇ ਆਜੋ ਫਿਰ ਅੱਗੇ ਤੁਹਾਨੂੰ ਆਪਾਂ ਮੱਝਾਂ ਦੀ ਹੋਰ ਦੀ ਡਿਟੇਲ ਲੈ ਕੇ ਦਿੰਦੇ ਆਂਗੇ। ਅੱਜ ਤੋਕੜ ਗੱਭਣ ਮੱਝਾਂ ਮੰਡੀ ਤੇ ਜ਼ਿਆਦਾ ਆਉਂਦੀਆਂ ਇਹ ਤੇ ਮੰਡੀ ਤੇ, ਕਿਉਂਕਿ ਮਾਨਸਾ ਮੰਡੀ ਤੇ ਜਿਹੜੀਆਂ ਤੋਕੜ ਮੱਝਾਂ ਗੱਭਣ ਮੱਝਾਂ ਜ਼ਿਆਦਾ ਆਉਂਦੀਆਂ ਹੈਗੀਆਂ ਹਨਾ। ਬਾਕੀ ਦੇ ਜਾਇਜ਼ ਰੇਟ ਦੇ ਪਸ਼ੂ ਜਿਹੜੇ ਮੰਡੀ ਤੇ ਆਉਂਦੇ ਆ। ਬਾਕੀ ਫੋਨ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਆ ਕਰੋ, ਜਿਹੜੇ ਰੇਟ ਮੰਡੀਆਂ ਤੇ ਬਾਈਆਂ ਨੇ ਕਰਨੇ ਹੁੰਦੇ ਹੈਗੇ ਹਨਾ। ਤੇ ਆਜੋ ਫਿਰ ਅੱਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੋਰ ਪਸ਼ੂ ਜਿਹੜੇ ਤੋਰ ਕੇ ਦਿਖਾਉਣੇ ਹੈਗੇ। ਤੋਂ ਤੁਹਾਨੂੰ ਅੱਜ ਦੀ ਵੀਡੀਓ ਆਪਾਂ ਸ਼ੁਰੂਆਤ ਕਰ ਰਹੇ ਹਾਂ ਮਾਨਸਾ ਪਸ਼ੂ ਮੰਡੀ ਤੋਂ। ਤੇ ਤੁਹਾਨੂੰ ਇੱਕ ਆਪਾਂ ਤੋਕੜ ਗੱਭਣ ਮੱਝ ਤੋਰ ਕੇ ਦਿਖਾਉਣੇ ਆਗੇ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਆਊਟ ਕਰ ਲਿਓ। ਚੰਗੇ ਕੱਦ ਕਾਠ ਵਾਲੀ ਆ, ਬੋਡੀ ਬਣਤਰ ਦੀ ਵਧੀਆ, ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ ਤੇ ਥਣ ਵੀ ਸਾਈਜ਼ ਸੋਹਣਾ ਹੈਗਾ। ਬਾਕੀ ਦੇ ਸਿੰਗਾਂ ਸੁੰਗਾਂ ਦੀ ਵੀ ਸੋਹਣੀ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ। ਬਾਕੀ ਦੇ ਤੁਸੀਂ ਫੇਸ ਕੁਆਲਿਟੀ ਦੇ ਸਕਦੇ ਹੋ। ਥਣ ਹਵਾਨਾ ਤੁਹਾਨੂੰ ਆਪਾਂ ਕੋਲੋਂ ਦਿਖਾ ਦਿੰਦੇ ਹਾਂ ਕਿਰਾਂ, ਚਾਰੇ ਥਣ ਇੱਕੋ ਜਿਹਾ ਜਮਾ ਮੱਝ ਦੇ ਤੁਸੀਂ ਦੇ ਸਕਦੇ ਹੋ। ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਆਪਾਂ ਲੈ ਕੇ ਦਿੰਦੇ ਆਂਗੇ ਵੀ ਕਿੰਨਾ ਦੁੱਧ ਹੈਗਾ, ਦੋਨੇ ਡੰਗ ਮਿਲਦੀ ਆ ਜਾਂ ਕਿੰਨੇ ਕਿੰਨੇ ਡੰਗ ਮਿਲਦੀ ਆ ਤੇ ਮਗਰ ਬੱਚਾ ਕੀ ਹੈਗਾ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਤੇ ਵੀ ਕਿੰਨੇ ਚਿਰ ਦੀ ਗੱਭਣ ਆ ਹਨਾ, ਵੱਡੀ ਗੱਲ ਆ। ਤੇ ਰੇਟ ਤੋਂ ਵੀ ਕਨਫਰਮ ਕਰਾਂ ਬਾਈ ਤੋਂ ਵੀ ਲੈਣ ਦੇਣ ਵਾਲੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ ਚੱਲਦੀ ਨੂੰ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਆਪਣੇ ਨੂੰ। ਤੇ ਆਜੋ ਫਿਰ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ। ਕੁਲਦੀਪ।
ਕੁਲਦੀਪ। ਕੁਲਦੀਪ ਕਿਹੜਾ ਪਿੰਡ ਹੈਗਾ?
ਨੰਗਲ ਵੱਡਾ।
ਨੰਗਲ ਵੱਡਾ ਰੋਡ ਤੇ ਹੀ ਰਹਿ ਜਾਂਦਾ ਸਰਸਾ ਤੇ
ਨਾ ਪਿੱਛੇ ਹਟ ਜਮਾਰਕਾਂ ਦੇ ਨਾਲ।
ਪਿੱਛੇ ਜਵਾਰਕੇ ਦੇ ਨਾਲ ਆ। ਠੀਕ ਆ ਬਾਈ, ਜਿਹੜੀ ਆਪਣੀ ਇਹ ਮੱਝ ਆ ਗਈ ਘਰ ਦੀ ਆ ਕਿ ਵਪਾਰ ਦਾ ਕੰਮ ਆ?
ਘਰ ਦੀ ਬਈ।
ਘਰ ਦੀ ਆ। ਠੀਕ ਆ। ਕਿੰਨੇ ਸੂਏ ਸੂਈ ਹੋਈ ਆ ਪਹਿਲਾਂ ਇਹ?
ਦੂਜੇ ਸੂਏ ਬਈ।
ਦੂਜੇ ਸੂਏ। ਬੱਚਾ ਕੀ ਆ ਮਗਰ?
ਕੱਟੀ ਬਈ।
ਮਗਰ ਕੱਟੀ ਆ ਗਈ। ਤੇ ਬਾਈ ਗੱਲ ਕਰੀਏ ਇਹ ਗੱਭਣ ਦੱਸ ਦਿਓ ਤੁਸੀਂ ਕਿੰਨੇ ਚਿਰ ਦੀ ਗੱਭਣ ਆ?
4.5 ਮਹੀਨਿਆਂ ਦੀ।
4.5 ਮਹੀਨੇ, ਚੈੱਕ ਪਾਸ ਆ ਜਮਾ।
ਹਾਂ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਈ ਕਿੰਨਾ?
ਦੁੱਧ 8 ਕਿਲੋ ਬਈ।
8 ਕਿਲੋ ਦੋਨੇ ਡੰਗ ਮਿਲਦੇ ਆ ਕੱਟੀ ਤੇ।
ਹਾਂ ਹਾਂ।
ਠੀਕ ਆ। ਲੈ ਵੀ ਦੋਸਤੋ 8 ਕਿਲੋ ਬਾਈ ਦੁੱਧ ਕਹਿੰਦਾਗਾ, ਦੋਨੇ ਡੰਗ ਮਿਲਦੀ ਹੈਗੀ ਕੱਟੀ ਤੇ, ਮਗਰ ਕੱਟੀ ਆ। ਤੁਸੀਂ ਦੇਖ ਸਕਦੇ ਹੋ ਕਿ ਦੂਜੇ ਸੂਏ ਸੂਈ ਹੋਈ ਹੈਗੀ, ਸਿੰਗਾਂ ਸੁੰਗਾਂ ਦੀ ਕੁੰਡੀ ਹੈਗੀ। 8 ਕਿਲੋ ਬਾਈ ਦੁੱਧ ਕਹਿੰਦਾਗਾ, ਦੋਨੇ ਡੰਗ ਮਿਲਦੀ ਆ ਕਹਿੰਦਾ, ਤੇ ਨਾਲ ਆ ਕੱਟੀ ਆ। ਬਾਕੀ ਆਪਾਂ ਰੇਟ ਤੋਂ ਕਨਫਰਮ ਕਰਾਉਣਾ ਬਾਈ ਤੋਂ।
ਕਿੰਨੇ ਦੇ ਦਾ?
ਬਾਈ ਕੁਲਦੀਪ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਨਾ?
90,000 ਬਈ।
90,000 ਆ। ਤੇ ਲੈਣ ਦੇਣ ਕਿੱਥੋਂ ਤੱਕ ਆ?
85 ਲੈਣ ਦੇਣ।
85,000। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ।
ਹਾਂ।
ਨੰਬਰ ਬੋਲ ਦੇ ਇੱਕ ਵਾਰੀ ਆਪਣਾ।
94659 ਬਈ।
94659 44037।
44036।
ਠੀਕ ਆ, ਇਹ ਬਾਈ ਦਾ ਨੰਬਰ ਹੈਗਾ।
4.5 ਮਹੀਨੇ ਦੀ ਬਈ।
ਤੇ ਬਾਕੀ 4.5 ਮਹੀਨੇ ਦੀ ਗੱਭਣ ਹੈਗੀ, ਪਿੰਡ ਵੱਡਾ ਨੰਗਲਾ, ਜਵਾਰਕੇ ਦੇ ਨਾਲ ਰਹਿ ਜਾਂਦਾ, ਜ਼ਿਲ੍ਹਾ ਮਾਨਸਾ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਜਿਹੜੀ ਕੰਟੈਕਟ ਕਰ ਸਕਦੇ ਹੋਗੇ। ਤੇ ਆਜੋ ਫਿਰ ਅੱਗੇ ਮੰਡੀ ਤੇ ਆਪਾਂ ਤੁਹਾਨੂੰ ਹੋਰ ਮੱਝਾਂ ਦੀ ਡਿਟੇਲ ਵੀ ਲਵਾਂਗੇ ਤੇ ਦਿਖਾਉਣੇ। ਅੱਜ ਮੰਡੀ ਜਿਹੜੀ ਘੱਟ ਭਰੀ ਆ, ਕਿਉਂਕਿ ਜਿਹੜਾ ਅੱਜ ਪੰਜਾਬ ਬੰਦ ਹੈਗਾ, ਥੋੜ੍ਹੇ ਘੱਟ ਪਸ਼ੂ ਆਏ ਹੈਗੇ ਮੰਡੀ ਤੇ। ਬਾਕੀ ਆਪਾਂ ਦੇਖਾਂਗੇ, ਕਰਦੇ ਹਾਂ ਗੱਲਬਾਤ ਵੀਰਾਂ ਨਾਲ, ਹੋਰ ਡਿਟੇਲ ਜਿਹੜੀ ਲੈ ਕੇ ਦਿੰਦੇ ਆ। ਇੱਕ ਪਹਿਲੇ ਸੂਏ ਦੀ ਆਪਾਂ ਝੋਟੀ ਦਿਖਾਉਣੇ ਆਗੇ।
ਤੇ ਬਾਕੀ ਡਿਟੇਲ ਬਾਈ ਤੋਂ ਲੈ ਕੇ ਦੇਵਾਂ। ਤੁਸੀਂ ਪਹਿਲੇ ਸੂਏ ਦੀ ਝੋਟਿਆ ਦੇਖੋ ਤੁਸੀਂ, ਥਣ ਹਵਾਨਾ ਤੇ ਆਰਡਰ ਕੁਆਲਿਟੀ ਤੇ ਫੇਸ ਕੁਆਲਿਟੀ ਜਿਹੜੀ ਝੋਟੀ ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਦੇ ਬੱਚਾ ਵੀ ਬੈਠਾਗਾ। ਡਿਟੇਲ ਆਪਾਂ ਬਾਈ ਤੋਂ ਸਾਰੀ ਤੁਹਾਨੂੰ ਲੈ ਕੇ ਦੇਵਾਂਗੇ ਵੀ ਕਿੰਨਾ ਚਿਰ ਹੋ ਗਿਆ ਸੂਈ ਨੂੰ, ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਚੰਗੀ ਆ ਝੋਟੀ, ਸੋਹਣੀ ਹੈਗੀ, ਸੁਨੱਖੀ ਹੈਗੀ ਹਨਾ, ਤੇ ਪਹਿਲੇ ਸੂਏ ਦੀ ਆ, ਵੱਡੀ ਗੱਲ ਆ, ਤੇ ਦੇਖ ਸਕਦੇ ਤੁਸੀਂ। ਬਾਕੀ ਆ ਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਆਰਡਰ ਊਡਰ ਤੁਸੀਂ ਸਾਈਡ ਤੋਂ ਜਿਹੜਾ ਦੇ ਸਕਦੇ ਆ, ਬਾਕੀ ਦਾ ਆਪਾਂ ਕੋਲੋਂ ਖੜੀ ਦਾ ਵੀ ਚੈੱਕ ਆਊਟ ਕਰਾ ਦਿੰਦੇ ਆ।
ਹਾਂ।
ਥਾਣ ਥੂਣ ਬਹੁਤ ਸੋਹਣੇ ਕੱਢਿਆ ਝੋਟੀ ਨੇ ਪਹਿਲੇ ਸੂਏ ਦੇ ਨੇ ਹਨਾ, ਦੇਖ ਸਕਦੇ ਤੁਸੀਂ ਇੱਧਰੋਂ, ਤੇ ਬੈਕ ਸਾਈਡ ਤੋਂ ਵੀ ਦਿਖਾ ਦਿੰਦਾ ਤੁਹਾਨੂੰ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਜੀ। ਭਵਨੀਸ਼ ਬੰਸਲ ਜੀ।
ਠੀਕ ਹੈ ਜੀ, ਪਿੰਡ ਮਾਨਸਾ, ਇੱਥੋਂ ਹੀ ਆ ਲੋਕਲ।
ਮਾਨਸਾ ਜੀ। ਹਾਂਜੀ।
ਠੀਕ ਆ ਬਾਈ। ਬਾਈ ਜਿਹੜੀ ਆਪਣੀ ਝੋਟੀ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
1.5 ਮਹੀਨਾ ਹੋ ਗਿਆ ਲਗਭਗ।
1.5 ਮਹੀਨਾ। ਬੱਚਾ ਕੀ ਹੈ ਮਗਰ ਬਾਈ?
ਕੱਟਾ ਜੀ।
ਮਗਰ ਕੱਟਾ ਗਾ।
ਹਾਂਜੀ।
ਠੀਕ ਆ, ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ, ਵਿਭਾਗ ਦਾ ਜੀ।
ਠੀਕ ਆ। ਘਰੇ ਆਪਣੇ ਕੋਲੇ ਪਸ਼ੂ ਕਿਹੋ ਜਿਹੇ ਹੁੰਦੇ ਹੈਗੇ?
12-13 ਡੰਗਰ ਹੁੰਦੇ ਜੀ ਆਪਣੇ।
12-13 ਡੰਗਰਾ। ਕੀ ਰੇਟ ਤੋਂ ਲੈ ਕੇ ਕਿੱਥੋਂ ਤੱਕ ਹੁੰਦੇ ਹੈਗੇ?
70,000 ਤੋਂ ਲੈ ਕੇ ਲੱਖ ਰੁਪਏ ਤੱਕ ਹੁੰਦੇ।
70 ਤੋਂ ਲੱਖ ਤੱਕ ਆ।
ਹਾਂਜੀ।
ਮੰਨ ਲਓ ਤੋਕੜ ਗੱਭਣ ਮੱਝਾਂ ਵੀ ਆ ਜਾਂਦੀਆਂ।
ਹਾਂਜੀ, ਸਾਰਾ ਕੁਛ ਆ ਜਾਂਦਾ।
ਠੀਕ ਆ, ਠੀਕ ਆ। ਲੈ ਵੀ ਵੱਡੀ ਗੱਲ ਬਾਈ ਦਾ ਵਪਾਰ ਦਾ ਕੰਮ ਆ, ਜੇ ਕਿਸੇ ਭਰਾ ਨੇ ਪਸ਼ੂ ਹੋਰ ਖਰੀਦਣੇ ਹੋਏ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਓ, ਮਾਨਸਾ ਤੋਂ ਹੀ ਆ ਇੱਥੋਂ ਬਾਈ ਲੋਕਲ। ਬਾਕੀ ਆਪਾਂ ਡਿਟੇਲ ਝੋਟੀ ਦੀ ਲੈਂਦੇ ਆ। ਬਾਈ ਦੁੱਧ ਦੀ ਗੱਲ ਕਰੀਏ ਇਹਦੇ ਥੱਲੇ ਫਿਰ ਦੁੱਧ ਕਿੰਨਾ ਹੋਣਾ?
ਬਈ 11 ਕਿਲੋ ਨੈਟ ਤਿਆਰ ਹੈ ਡੱਬੇ ਮਾਰ ਕੇ।
ਜਮਾ ਕੰਡੇ ਵਾਲਾ, ਤਸੱਲੀ ਵਾਲਾ,
ਤਸੱਲੀ ਆ, ਚਾਹੇ ਚਾਰ ਡੰਗ ਚੋ ਕੇ ਲੈ ਜਾਈਏ।
ਚਾਰ ਡੰਗ ਭਲਾ ਚੋ ਕੇ ਲੈ ਜੇ, ਤਸੱਲੀ ਆ ਜਮਾ 11 ਕਿਲੋ ਦੀ।
ਚਾਹੇ ਬੰਦਾ ਜਹਾਜ਼ ਤੇ ਆਏ ਤਾਂ ਵੀ ਕਿਰਾਇਆ ਦੇ ਕੇ ਤੋਰਾਂਗੇ ਜੀ ਮੁੜ ਕੇ।
ਠੀਕ ਆ, ਠੀਕ ਆ। ਲੈ ਵੀ ਵੱਡੀ ਗੱਲ ਆ, ਬਾਈ ਕਹਿੰਦਾ ਭਲਾ ਜਹਾਜ਼ ਤੇ ਆਏ, ਕਹਿੰਦਾ ਜੇ ਨਾ 11 ਕਿਲੋ ਦੁੱਧ ਹੋਇਆ ਕਹਿੰਦਾ ਆਪਾਂ ਕਿਰਾਇਆ ਦੇ ਕੇ ਮੋੜਾਂਗੇ। ਤੇ ਬਾਕੀ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰਤਾ ਇਹਦਾ?
85,000।
85,000। ਲੈਣ ਦੇਣੀ ਆ ਜਮਾ ਕਿ ਮਾਨਤਾਨ ਹੋ ਜੂ?
ਹਾਂਜੀ, ਲੈਣ ਦੇਣ 80 ਮਾਨਤਨ ਹੋ।
ਮਾਨਤਾਨ ਹੋ ਜੂਗਾ। ਠੀਕ ਆ। ਲੈ ਵੀ ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਤੇ ਬਾਕੀ ਤੁਸੀਂ ਸੰਪਰਕ ਬਾਈ ਨਾਲ ਜਿਹੜਾ ਕਰ ਸਕਦੇ ਹੋਗੇ ਹੋਰ ਪਸ਼ੂ ਖਰੀਦਣ ਲਈ। ਜੇ ਕਈ ਵਾਰੀ ਇਹ ਮੱਝ ਝੋਟੀ ਵਿਕ ਗਈ ਮੰਡੀ ਤੇ, ਤਾਂ ਬਾਈ ਕੋਲੇ 70,000 ਤੋਂ ਲੈ ਕੇ ਲੱਖ ਤੱਕ ਪਸ਼ੂ ਹੁੰਦੇ ਹੈਗੇ, ਘੱਟ ਵੱਧ ਵਾਲੇ ਵੀ ਹੁੰਦੇ ਹੈਗੇ। ਵਪਾਰ ਦਾ ਕੰਮ ਆ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਨੰਬਰ ਬੋਲਦੇ ਬਾਈ ਆਪਣਾ ਇੱਕ ਵਾਰੀ।
62840 96116 ਜੀ।
62840 96116। ਠੀਕ ਆ, ਇਹ ਬਾਈ ਦਾ ਨੰਬਰ ਆ, ਤੁਸੀਂ ਨੰਬਰ ਸੇਵ ਕਰਕੇ ਰੱਖ ਲਿਓ ਬਾਈ ਦਾ। ਕਿਤੇ ਵੀ ਲੋੜ ਆ ਜੇ ਤੁਹਾਨੂੰ ਪਸ਼ੂ ਖਰੀਦਣੇ ਆ, ਤਾਂ ਜਿਹੜੇ ਮਾਨਸਾ ਏਰੀਏ ਦੇ ਭਰਾ ਆਪਣੀ ਵੀਡੀਓ ਦੇਖਦੇ ਆ, ਤਾਂ ਬਾਈ ਨਾਲ ਤੁਸੀਂ ਜਿਹੜਾ ਕਿਸੇ ਵੀ ਟਾਈਮ ਜਿਹੜਾ ਸੰਪਰਕ ਕਰਕੇ ਡਿਟੇਲ ਲੈ ਕੇ ਪਸ਼ੂਆਂ ਦੀ ਘਰੋਂ ਆ ਕੇ ਤਸੱਲੀ ਨਾਲ ਬਾਈ ਕਹਿੰਦਾ ਖਰੀਦ ਸਕਦੇ ਹੋ। ਠੀਕ ਹੈ ਜੀ। ਦੋਸਤੋ ਤੁਹਾਨੂੰ ਇੱਕ ਪਹਿਲੇ ਸੂਏ ਦੀ ਆਪਾਂ ਇੱਕ ਹੋਰ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਆ ਬਾਈਆਂ ਦੀ, ਤੋਰ ਦੇ ਲੰਮੀ ਮਾੜੀ ਜੀ ਕਰਾਂ। ਤੇ ਸਿੰਗਾਂ ਹੁੰਗਾਂ ਦੀਆਂ ਇਹ ਕੁੰਡੀ ਹੈਗੀ, ਥਣ ਹਵਾਨਾ ਵੀ ਸੋਹਣਾ ਲੱਗਿਆ। ਡਿਟੇਲ ਤੁਹਾਨੂੰ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਸਾਰੀ, ਕਰਾਂਗੇ ਗੱਲਬਾਤ ਬਾਈ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ ਨਾ। ਆਰਡਰ ਆਰਡਰ ਬਹੁਤ ਸੋਹਣਾ ਬਣਾਇਆ ਹੋਇਆ ਕਰਮ ਵਾਲੀ ਨੇ। ਪਹਿਲੇ ਸੂਏ ਦੀ ਝੋਟੀ ਆ, ਮੂੰਹ ਮੱਥੇ ਦੀ ਸੁਨੱਖੀ ਹੈਗੀ, ਸਿੰਗਾਂ ਸੁੰਗਾਂ ਦੀ ਵੀ ਠੀਕ ਆ ਗਈ। ਬਾਕੀ ਇਹਦੇ ਬਾਡੀ ਸਟਰਕਚਰ ਦੀ ਵੀ ਸੋਹਣੀ ਆ ਹਨਾ, ਦੇਖ ਸਕਦੇ ਹੋ। ਥਣ ਹਵਾਨਾ ਜਿਹੜਾ ਬੈਕ ਸਾਈਡ ਤੋਂ ਇਹਦਾ ਝੋਟੀ ਦਾ ਤੁਸੀਂ ਦੇਖ ਸਕਦੇ ਹੋ, ਦਿਖਾ ਦਿੰਦੇ ਆਪਾਂ ਤੁਹਾਨੂੰ। ਗੈਪ ਗੂਬ ਥਣਾਂ ਦਾ ਸੋਹਣਾ ਗਾ। ਬਾਕੀ ਇਹਦੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਮਲਕੀਤ ਰਾਮ ਜੀ।
ਮਲਕੀਤ ਆ। ਪਿੰਡ?
ਭਗਤਪੁਰਾ ਮੌੜ।
ਭਗਤਪੁਰਾ ਮੌੜ। ਕੈ ਪਸ਼ੂ ਲੈ ਕੇ ਆਏ ਅੱਜ ਮੰਡੀ ਤੇ?
ਦੋ ਲੈ ਕੇ ਆਏ ਜੀ।
ਇੱਕ ਬੈਗੀ?
ਹਾਂਜੀ ਹਾਂਜੀ।
ਠੀਕ ਆ। ਤੇ ਮੰਡੀ ਦਾ ਮਾਹੌਲ ਕਿਵੇਂ ਕਿਵੇਂ, ਰੇਟ ਰੂਟ?
ਠੀਕ ਹੈ ਜੀ, ਲੋਟ ਹੈ ਜੀ।
ਲੋਟ ਆ ਗਏ ਅੱਜ ਊਂ ਵੈਸੇ ਮੰਡੀ ਘੱਟ ਭਰੀ ਆ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਇਹ ਆਪਣੀ ਝੋਟੀ ਪਹਿਲੇ ਸੂਏ ਦੀ ਆ?
ਹਾਂਜੀ, ਪਹਿਲੇ ਸੂਏ ਦੀ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਅੱਜ 20 ਦਿਨ ਹੋ ਗਏ ਸੀ।
20 ਦਿਨ। ਬੱਚਾ ਕੀ ਆ ਮਗਰ?
ਕੱਟੀ ਹੈ ਜੀ।
ਮਗਰ ਕੱਟੀ ਆ। ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ
ਦੁੱਧ 12 ਕਿਲੋ ਹੁਣ ਤਿਆਰ ਹੈ ਜੀ।
ਜਮਾ ਨੈਟ ਕੰਡੇ ਵਾਲਾ?
ਨੈਟ ਕੰਡੇ ਵਾਲੇ।
ਠੀਕ ਆ। ਮੰਨ ਲਓ ਵੀ ਤਸੱਲੀ ਨਾਲ ਜੇ ਚਵਾ ਦਿਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਵਪਾਰ ਦਾ ਕੰਮ ਆਪਣਾ?
ਵਪਾਰ ਦਾ ਜੀ।
ਠੀਕ ਆ। ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ?
ਹੁੰਦੇ ਜੀ 10 12।
ਠੀਕ ਆ। ਤੇ ਬਾਈ ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਸੀ?
12 ਕਿਲੋ ਦੀ ਗਰੰਟੀ ਹੈ ਜੀ।
12 ਕਿਲੋ। ਠੀਕ ਆ, 12 ਕਿਲੋ ਦੀ ਲੈ ਵੀ ਦੋਸਤੋ, ਬਾਈ ਕਹਿੰਦਾ ਗਾਰੰਟੀ ਆ ਜਮਾ। ਥਾਣ ਹਵਾਨਾ ਜਿਹੜਾ ਤੁਸੀਂ ਇਧਰੋਂ ਸਾਈਡ ਤੋਂ ਦੇਖ ਸਕਦੇ, ਪਹਿਲੇ ਸੂਏ ਦੀ ਆ, ਮਗਰ ਕੱਟੀ ਆ ਕਿ 20 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਤੇ ਬਾਈ ਰੇਟ ਦੀ ਗੱਲ ਕਰੀਏ?
ਮੁੱਲ ਤਾਂ 1.10 ਕਰਦੇ ਆ, 95 ਦੀ ਛੱਡ ਦਾਂਗੇ।
95 ਹੀ ਛੱਡ ਦਿਆਂਗੇ, ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਦੇ ਆਪਣਾ ਇੱਕ ਵਾਰੀ।
9855748681।
9855748681।
ਹਾਂਜੀ
ਠੀਕ ਆ। ਤੇ ਪਿੰਡ ਭਗਤਪੁਰਾ ਮੌੜ।
ਹਾਂਜੀ।
ਤੇ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ, ਬਾਈ ਦਾ ਵਪਾਰ ਦਾ ਕੰਮ ਹੈਗਾ। ਜੇ ਤੁਸੀਂ ਹੋਰ ਪਸ਼ੂ ਖਰੀਦਣੇ ਹੋਏ ਤਾਂ ਬਾਈ ਨਾਲ ਸੰਪਰਕ ਜਿਹੜਾ ਤੁਸੀਂ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਇਆ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੋਰੀ ਇੱਕ ਵਾਰੀ ਹੋਰ। ਝੋਟੀ ਚੰਗੀ ਹੈਗੀ, ਸੋਹਣੀ ਆ, ਸੁਨੱਖੀ ਆ, ਕੱਦ ਕਾਠ ਦੀ ਵੀ ਚੰਗੀ ਆ। ਠੀਕ ਆ ਜੀ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਮੱਝ ਤੋਰ ਕੇ ਦਿਖਾਉਣੇ ਆਗੇ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਆਊਟ ਕਰ ਲਿਓ ਹਨਾ। ਬਾਡੀ ਬਣਤਰ ਦੀ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ, ਉਹ ਆਪਾਂ ਤੁਹਾਨੂੰ ਨੇੜਿਓਂ ਚੈੱਕ ਕਰਾ ਦਾਂਗੇ। ਕਰਾਂ ਤੁਸੀਂ ਤੁਰਦੀ ਨੂੰ ਚੈੱਕ ਕਰ ਲਿਓ। ਬਾਡੀ ਬਣਤਰ ਦੀ ਸੋਹਣੀ ਹੈਗੀ, ਥਣ ਹਵਾਨਾ ਵੀ ਸੋਹਣਾ ਲੱਗਿਆ ਹੋਇਆ ਹੈਗਾ। ਬਾਕੀ ਇਹਦੇ ਸਿੰਗਾਂ ਸੁੰਗਾਂ ਦੀ ਤੁਸੀਂ ਦੇਖ ਸਕਦੇ ਹੋ ਹਨਾ। ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਤਾਂ ਮੈਂ ਆਰਡਰ ਕੁਆਲਿਟੀ ਦੀ ਸਾਈਡ ਤੋਂ ਜਿਹੜੀ ਦੇ ਸਕਦੇ ਹਾਂ। ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕਿੰਨਾ ਦੁੱਧ ਆ, ਕਿਵੇਂ ਸੂਈ ਸੂਈ ਹੋਈ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕੀ ਰੇਟ ਕਰਦਾ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਪਹਿਲਾਂ ਤੁਸੀਂ ਇੱਧਰੋਂ ਸਾਈਡ ਤੋਂ ਜਿਹੜੀ ਦੇਖ ਸਕਦੇ ਹੋ, ਥਣ ਹਵਾਨਾ ਨਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ, ਸਾਰੀ ਡਿਟੇਲ ਲੈਂਦੇ ਹਾਂ। ਆ ਜਾ ਉਰਾਂ ਜੀ। ਲੈ ਵੀ ਆ ਭਰਾ ਜਿਹੜੇ ਮੰਡੀ ਤੇ ਮੱਝ ਲੈ ਕੇ ਆਏ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਗੋਰਾ ਸਿੰਘ ਜੀ।
ਗੋਰਾ ਸਿੰਘ ਆ। ਪਿੰਡ ਕਿਹੜਾ ਗਾ?
ਲੋਕਲ ਮਾਨਸਾ ਜੀ।
ਲੋਕਲ ਮਾਨਸਾ ਤੋਂ ਹੀ ਆ। ਕੈ ਪਸ਼ੂ ਲੈ ਕੇ ਆਏ ਮੰਡੀ ਤੇ?
ਇੱਕੋ ਹੀ ਲੈ ਕੇ ਆਏ।
ਇੱਕ ਹੀ ਲੈ ਕੇ ਆਏ। ਵਪਾਰ ਦਾ ਕੰਮ ਆਪਣਾ?
ਨਾ ਨਾ ਜੀ, ਘਰ।
ਨਾ ਜੀ।
ਘਰ ਦੀ ਆ ਮੱਝ?
ਹਾਂ ਜੀ।
ਚੱਲ ਇਹਨੂੰ ਜਵਾਕ ਨੂੰ ਬੋਲ ਪੈਂਦਾ। ਘਰ ਦੀ ਮੱਝ ਹੈਗੀ?
ਹਾਂ।
ਠੀਕ ਆ। ਕਿੰਨੇ ਸੂਈ ਸੂਈ ਆ?
ਇਹ ਦੂਜੇ ਸੂਏ ਸੂਈ ਆ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
2-2.5 ਮਹੀਨੇ।
2 ਮਹੀਨੇ ਹੋ ਗਏ।
2-2.5 ਮਹੀਨੇ ਹੋ ਗਏ। ਠੀਕ ਆ। ਬੱਚਾ ਕੀ ਹੈ ਬਾਈ ਮਗਰ?
ਕੱਟਾ ਜੀ।
ਮਗਰ ਕੱਟਾ ਗਾ। ਤੇ ਗੱਭਣ ਤਾਂ ਨਹੀਂ ਹੈਗੀ ਫਿਰ ਹੁਣ?
ਨਾ ਜੀ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਗਾ?
12 ਲੀਟਰ ਆ ਜੀ।
12 ਕਿਲੋ ਜਮਾ ਤਸੱਲੀ ਨਾ?
ਹਾਂ ਜੀ, ਤਸੱਲੀ।
ਠੀਕ ਆ। ਦੇਖ ਲੈ ਜੇ ਕੋਈ ਵੀਡੀਓ ਦੇਖ ਕੇ ਘਰੇ ਆ ਗਿਆ ਨਾ 12 ਕਿਲੋ ਹੋਇਆ, ਅਗਲਾ ਕਿਰਾਇਆ ਲੈਂਦਾ ਹੁੰਦਾ।
ਹਾਂ ਜੀ, ਕੋਈ
ਕੋਈ ਗੱਲ ਨਹੀਂ, ਦੇ ਦੇਗਾ ਭਲਾਂ ਦੀ ਅਗਲਾ ਜਹਾਜ਼ ਤੇ ਆ ਜੇ ਹੈਂ ਤਾਂ ਵੀ ਕਿਰਾਇਆ ਮੋੜ ਦੇਗਾ ਜੇ ਨਾ 12 ਕਿਲੋ ਹੋਇਆ।
ਜਹਾਜ਼ 'ਚ ਆ ਜੀ।
ਆਪ ਚੋਣਾ ਧਾਰ ਚੋਈ ਆ ਕਿਤੇ?
ਹਾਂ ਜੀ।
ਠੀਕ ਆ। ਲੈ ਵੀ 12 ਕਿਲੋ ਜਮਾਏ ਤਸੱਲੀ ਵਾਲਾ ਜਵਾਕ ਕਹਿੰਦਾ ਵੀ ਭਾਵੇਂ ਜਹਾਜ਼ ਤੇ ਆ ਜਾਏ ਕੋਈ ਤਾਂ ਵੀ ਆਪਾਂ ਕਿਰਾਇਆ ਮੋੜ ਦਾਂਗੇ। ਤੇ 12 ਕਿਲੋ ਜਮਾ ਤਿਆਰ ਆ ਹੈ ਕੰਡੇ ਵਾਲਾ।
ਤਿਆਰ ਆ ਜੀ।
ਠੀਕ ਆ। ਤੇ ਸੱਜਰ ਤਾਜੀ ਸੂਈ ਕਿੰਨਾ ਕੁ ਦਿੰਦੀ ਆ ਫਿਰ ਇਹ?
ਸੱਜਰ ਜੀ 13 ਕਿਲੋ ਲੀਟਰ ਕੱਢ ਦਿੰਦੀ ਆ।
13 ਕਿਲੋ, ਮੰਨ ਲਓ ਵੀ ਹੁਣ 12 ਕਿਲੋ ਹੈਗਾ। ਠੀਕ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਕੀ ਰੱਖਤਾ ਇਹਦਾ ਫਿਰ ਤਾਂ ਮੰਡੀ ਤੇ?
85,000 ਰੱਖਤਾ ਜੀ।
85,000 ਆ। ਲੈਣ ਦੇਣ ਦੱਸ ਤੂੰ।
ਲੈਣ ਦੇਣ 80 ਦਾ ਕਰ ਦਾਂਗੇ।
80 ਦਾ। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
70870 78213।
70870 78213, ਲੋਕਲ ਮਾਨਸਾ ਤੋਂ ਹੀ ਆ। ਠੀਕ ਆ। ਲੈ ਵੀ ਕਿਸੇ ਭਰਾ ਨੇ ਮੱਝ ਖਰੀਦਣੀ ਹੋਈ, ਘਰ ਦੀ ਮੱਝ ਆ ਗਈ, ਤਾਂ ਮੁੱਲ ਜਿਹੜਾ ਬਾਈ 85,000 ਕਰਦੇ ਆ, ਕਹਿੰਦੇ 80,000 ਦੀ ਦੇ ਦਿੰਦੇ। ਬਾਕੀ ਫੋਨ ਤੇ ਜਿਹੜੀ ਗੱਲਬਾਤ ਹੋ ਜੂ। 12 ਕਿਲੋ ਤਸੱਲੀ ਨਾਲ ਤੁਸੀਂ ਘਰੋਂ ਚਵਾ ਕੇ ਦੋ ਡਾਂਗਾ ਘਰੋਂ ਮੱਝ ਜਿਹੜੀ ਲਿਆ ਸਕਦੇ ਹੋ। 2-2.5 ਮਹੀਨੇ ਹੋ ਗਏ ਸੂਈ ਨੂੰ। ਤੇ ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਜਿਹੜੀ ਰੇਟ ਤੇ ਕਨਫਰਮ ਕਰ ਸਕਦੇ ਹੋ। ਤੇ ਜੇ ਮੱਝ ਪਸੰਦ ਆ ਗਈ ਤਾਂ ਤੁਸੀਂ ਘਰੋਂ ਜਾ ਕੇ ਬਾਈਆਂ ਤੋਂ ਇੱਥੇ ਮਾਨਸਾ ਤੋਂ ਲੋਕਲ ਹੀ ਆਗੇ, ਫੋਨ ਤੇ ਲੋਕੇਸ਼ਨ ਮੰਗਾ ਲਿਓ ਘਰ ਦੀ, ਗੱਲਬਾਤ ਕਰਕੇ ਤੁਸੀਂ ਜਿਹੜੀ ਮੱਝ ਖਰੀਦ ਸਕਦੇ ਹੋ। ਠੀਕ ਹੈ ਜੀ, ਧੰਨਵਾਦ।